ਬੰਦ ਕਰ ਦੇ,
ਘੱਟ ਕਰਾਂ।
ਬੰਦ ਕਰ ਦੇ। ਇਹ ਹੁਣ ਕਿਵੇਂ ਗੱਲੇ 'ਚ ਹੀ ਇਹ ਪੰਜ ਛੇ ਦੀ ਭਰ ਜੂਗਾ।
ਨਹੀਂ, ਇਹ ਫਿਰ ਉਵੇਂ ਬਈ ਟਰੈਕਟਰ ਨਹੀਂ ਤੁਰਨਾ ਸੀ ਨਾ।
ਸਕੀਮ ਤੇਰੇ ਕੋਲੇ ਚੰਗੀ ਆ।
ਰੌਲਾ ਜੇ ਐਂ ਭਰ ਨੂੰ ਤਾਂ ਐਂ ਸਮਾਂ ਛੇਤੀ ਭਰ ਜਾਣਾ ਸੀ ਇਹਨੇ, ਤੇ ਉਵੇਂ ਟਰੈਕਟਰ ਨਹੀਂ ਤੁਰਨਾ ਸੀਗਾ ਵੇ ਤੜਕੇ ਭਈਆਂ ਨੇ।
ਹਾਂ, ਉਹ ਤਾਂ ਪਤਾ ਟਰੈਕਟਰ ਨਹੀਂ ਤੁਰਨਾ, ਉਹ ਜਾਣੀ ਐ ਗਿੱਲੇ 'ਚ ਵਾਹਣ ਬਹੁਤ ਛੇਤੀ ਭਰੂਗਾ ਨਾ।
ਹਾਂ ਤੇ ਹੈਂ
ਕਿੰਨਾ ਕੁ ਲਾਤਾ ਏ? ਕਿੰਨਾ ਕੁ ਲਾਤਾ ਝੋਨਾ?
ਝੋਨਾ ਹੀ ਲਾਇਆ ਵੀਰੇ।
ਇੱਥੇ ਸ਼ੁਰੂ ਕੀਤਾ ਜੇ?
ਹਾਂ ਜੀ, ਇੱਕ ਗਿਆ ਇਕੱਲਾ ਹੀ ਲਾਇਆ ਮੁੱਛ।
ਇਹ ਕਿਹੜਾ ਮੁੱਛਲ? ਟਰੈਕਟਰ ਹੁਣ ਕਿਵੇਂ ਚੱਲਦਾ ਹੈ?
ਹੈਂ
ਬਣਾਉਂਦਾ ਗੱਲ ਟਰੈਕਟਰ ਕਿਵੇਂ ਹੁਣ?
ਟਰੈਕਟਰ ਠੀਕ ਹੈ, ਪੰਪ ਲੈਫਟ ਪੰਪ ਦਾ ਹੀ ਆ ਥੋੜਾ ਹੈ ਹੀ, ਲੈਫਟ ਸੜਦਾ ਫਿਰ।
ਅੱਛਾ, ਉਹ ਜ਼ੋਰ ਮਾਰਦਾ ਪੂਰਾ,
ਹਾਂ, ਜ਼ੋਰ ਤਾਂ ਮਾਰਦਾ ਪੂਰਾ।
ਤਕੜਾ ਤਾਂ ਬਹੁਤ ਆ ਨਾ।
ਹਾਂ, ਹੈ ਜੋ
ਹੋਰ ਕਿਹੜਾ ਕਿਹੜਾ ਝੋਨਾ ਲਾਉਣਾ ਐਤਕੀ?
ਝੋਨਾ ਬਾਈ ਐਤਕੀ ਲਾਵਾਂਗੇ ਮੁੱਛਲ ਤੇ ਇਕੱਤੀ ਤੇ ਵੱਡੇ ਵੀਰੇ ਲਾਵਾਂਗੇ ਛੱਬੀ।
ਛੱਬੀ ਤੇ ਮੁੱਛਲ, ਮੁੱਛਲ ਵਧੀਆ ਹਾਂ,
ਹਾਂ, ਮੁੱਛਲ ਵੀਰੇ ਹੋ ਗਈ ਪਿਛਲੇ ਸਾਲ ਸਵਾ ਸਵਾ ਲੱਖ ਦੀ।
ਸਵਾ ਸਵਾ ਲੱਖ ਦੀ ਹੋ ਗਈ। ਤੇ ਐਤਕੀ ਵੱਧ ਲਾਉਣਾ ਫਿਰ,
ਐਤਕੀ ਲਾਉਣੇ ਵੀਰੇ ਅੱਠਾਂ ਤੋਂ ਦਸਾਂ ਕਿੱਲਿਆਂ ਦੇ ਵਿੱਚ ਲਾਵਾਂਗੇ ਮੁੱਛਲ।
ਅੱਠ ਦਸ ਕਿੱਲੇ ਠੋਕ ਦਨੇ ਆ।
ਹਾਂ
ਪਾਣੀ ਅੰਡਰਗਰਾਉਂਡ ਆ?
ਹਾਂ ਵੀਰੇ, ਅੰਡਰਗਰਾਉਂਡ ਅੰਡਰਗਰਾਉਂਡ ਪਾਣੀ ਆ।
ਐਤਕੀ ਕੀਤਾ, ਹੁਣ ਕੀਤਾ ਇਹ
ਨਹੀਂ, ਪੇ ਪਰਦਾ।
ਪਰਦਾ ਕੀਤਾ।
ਹਾਂ,
ਬੰਦੇ ਕਿਹੜੇ ਆ, ਪਿੰਡ ਵਾਲੇ ਆ ਕਿ ਭਈਏ ਆ?
ਨਹੀਂ ਬਈ, ਇਹ ਕਿਤੇ
ਖਿੱਚੀ ਆਉਂਦੇ ਕੰਮ।
ਕੀ ਉਦੋਂ ਤਾਂ ਕਹੀ ਜਾਂਦੇ ਉਹ ਕਦੇ ਕਰਦੇ ਕਰਾਂ ਦੀ ਕੱਦੂ ਅੱਜ ਸਮਾਂ ਦੀ ਕੱਲ ਮੇਰੇ ਤੋਂ ਇੱਕ ਇਕੱਲਾ ਹੀ ਹੋਇਆ।
ਉਧਰ ਤਾਂ ਨੀ ਲੱਗੇ ਜੇ?
ਨਹੀਂ, ਉਧਰ ਵੀ ਛੱਡੀ ਵੀ ਆਉ ਮੋਟਰ।
ਨਹੀਂ, ਪੰਪ ਦਾ ਇਹਦਾ ਕੀ ਚੱਕਰ ਆ? ਪੰਪ ਕਿਵੇਂ ਉਹ ਲੀਕਿੰਗ ਨਹੀਂ ਮਾੜੀ ਮਾੜੀ ਦੀ ਯਾਰ, ਤੂੰ ਹੀ ਲੱਗਦੀ ਆ। ਆ ਵੇ ਗਿੱਲਾ ਜਿਹਾ ਹੋਇਆ ਪਿਆ। ਹੂੰ ਇਹ ਤੇਰਾਂ ਮਾਡਲ ਆ, ਤੇਰਾਂ ਕਿ ਚੌਦਾਂ?
ਉਹਦਾ ਤਾਂ ਮਾੜਾ ਮੋਟਾ ਇਹ ਹਿਸਾਬ ਤੇਰਾਂ ਤੇਰਾਂ ਤੇਰਾਂ
ਤੇਰਾਂ ਹੀ ਮਤਲਬ ਤੇਰਾਂ। ਹਾਂ, ਟਰੈਕਟਰ ਤਾਂ ਯਾਰ ਬਹੁਤ ਜ਼ੋਰ ਮਾਰਦਾ। ਲੈਫਟ ਪੰਪ ਦਾ ਕੀ ਚੱਕਰ ਆ ਇਹਨੂੰ?
ਇਹ
ਲੈਫਟ ਕਿਵੇਂ ਐ ਤਾਂ ਚੱਕ ਕੇ ਰਾਤ ਨੂੰ ਖੜਾ ਦਈਏ, ਥੱਲੇ ਛੱਡਦਾ ਹੌਲੀ ਹੌਲੀ।
ਹਾਂ ਹਾਂ
ਇਹ ਕੰਮ ਸਾਰਾ ਕਰਾਇਆ ਨਹੀਂ ਹੁਣ ਇਹਦਾ,
ਕੰਮ ਤਾਂ ਕਿਤੋਂ ਪਤਾ ਨੀ ਕੋਈ ਰਹਿ ਗਿਆ ਉਦੋਂ, ਮਤਲਬ ਕਿ ਜਿਵੇਂ ਕਹਦਾ ਕੋਈ ਵਾਲਾਂ ਵੂਲਾਂ ਦੇ ਵਿੱਚ ਕੋਈ ਫਾਲਟ।
ਕੋਈ ਗੁੰਜਾਇਸ਼ ਰਹਿ ਗਈ ਐ।
ਹਾਂ, ਕੋਈ ਗੁੰਜਾਇਸ਼ ਰਹਿ ਗਈ ਉਦੋਂ।
ਇੰਜਣ ਤਾਂ ਨਹੀਂ ਖੁੱਲਿਆ ਇਹਦਾ ਯਾਰ?
ਨਹੀਂ, ਇੰਜਣ ਨਹੀਂ ਐਵੇਂ ਖੋਲਿਆ।
ਇੰਜਣ ਤਾਂ ਬਹੁਤ ਤਕੜਾ ਦਾ।
ਹੂੰ, ਇੰਜਣ ਤਾਂ ਵੈਸੇ ਛੇਤੀ ਹੁੰਦੇ ਨੀ, ਇਹਨਾਂ ਦੇ ਹੋਏ ਛੱਤੀ ਤੀਹ ਦੇ ਹੋਏ, ਅੱਠ ਸੌ ਪਚਵੰਜਾ ਦੇ ਹੋਏ।
ਨਹੀਂ, ਟਰੈਕਟਰ ਤਾਂ ਪਰੇ ਪੱਕੇ ਆ ਵੀ ਆ।
ਹਾਂ,
ਤੇ ਟਾਇਰਾਂ ਦੀ ਜੋੜੀ ਜਿੱਪੜਾ ਜੋ ਪਿਛਲੀ ਵਾਰੀ ਚੜਾਈ ਨਾ, ਹੁਣ ਤਾਂ ਹੋ ਗਿਆ ਮੈਂ ਕਹਿੰਦਾ ਡੂਢ ਸਾਲ ਹੀ ਹੋ ਗਿਆ ਚੜਾਈ ਨੂੰ।
ਹਾਂ, ਟਾਇਰਾਂ ਹੂੰ।
ਅੱਛਾ, ਲੈਫਟ ਦਾ ਡਿਫਾਲਟ ਹੈਗਾ ਅਜੇ, ਗੱਲ ਬਣੀ ਨਹੀਂ।
ਹੂੰ। ਬਣੀ।
ਲੈਫਟ ਦਾ ਹੁਣ ਕੰਮ ਕਰਾਇਆ ਨਹੀਂ ਸੀ ਨਾਲੇ?
ਕਰਾਇਆ ਸੀਗਾ ਯਾਨੀ ਕਿ ਉਹ ਤੋਂ ਮਤਲਬ ਕਿ ਕਹਿ ਲਾ ਕੋਈ ਨਾ ਕੋਈ ਗੱਚ ਮੈਂ ਹਾਂ, ਮੈਸਤਰੀ ਤੈਨੂੰ ਪਤਾ ਵੀ ਕੋਈ ਨਾ ਕੋਈ ਗੱਚ ਛੱਡ ਹੀ ਜਾਂਦਾ।
ਹਾਂ, ਕੋਈ ਨਾ ਕੋਈ ਰਹਿ ਗਈ ਖਾਮੀ ਹੈ। ਹਾਂ, ਤੇ ਉਹਨੂੰ ਦੱਸ ਦਿਓ ਫਿਰ, ਕਰ ਦੂਗਾ ਕੋਈ ਮਾੜਾ ਮੋਟਾ ਹੋਣਾ ਜੀ ਉਹਨੇ ਇੱਕ ਹੀ।
ਹਾਂ, ਮੈਂ ਨਾ ਕੋਈ ਨਾ ਕੋਈ ਗੱਚ ਨਾ ਮੈਸਤਰੀ ਛੱਡ ਹੀ ਜਾਂਦਾ।
ਹੂੰ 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 ਤੇ ਊਂ ਬਾਹੁਣਾ ਨਾ ਸੁੱਕੇ ਮਾਰ ਚਲਾ ਤਾਂ ਗਿੱਲਾ ਵਾ, ਲੈਫਟ ਲੋਟ ਸੱਟ ਕੇ ਮਾਰਦਾ,
ਹਾਂ, ਸੁੱਕੇ ਦਾ ਜਿੰਨੀ ਮਰਜ਼ੀ ਮੰਜੀ ਭਾਈ ਚੱਲ ਜਿਵੇਂ
ਮੰਜੀ ਬਹਾ ਕੇ ਠੋਕ ਦਿੰਦਾ ਹੈ।
ਜਿਵੇਂ ਹੋ ਜਾ ਨਾ, ਇਹ ਜਿੱਦਾਂ ਕੋਲ ਨੂੰ ਖਾਈ ਤੁਰਿਆ ਆਉਂਦਾ ਅੱਗੇ ਅੱਗੇ।
ਹਾਂ ਹਾਂ।